ਅੰਗ ਇੱਕ ਸੌ ਦਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਇਸ ਨੂੰ ਬੜੇ ਧਿਆਨ ਨਾਲ ਪੜ੍ਹਨਾ ਚਾਹੀਦਾ ਹੈ, ਸੁਣਨਾ ਤੇ ਸਮਝਣਾ ਚਾਹੀਦਾ ਹੈ। ਤਨ ਮਨ ਖੋਜੇ ਤਾਂ ਨਉ ਪਾਏ। ਮਹਾਰਾਜ ਕਹਿੰਦੇ ਹਨ, ਇਹ ਸਰੀਰ ਨੂੰ, ਤਨ ਨੂੰ, ਮਨ ਨੂੰ ਖੋਜ ਕਰਨੀ ਚਾਹੀਦੀ ਹੈ। ਤਨ ਮਨ ਖੋਜੇ ਤਾਂ ਨਉ ਪਾਏ, ਧਾਵਤ ਰਾਖੇ ਠਾਕ ਰਹਾਏ। ਗੁਰ ਕੀ ਬਾਣੀ ਅਨਦਿਨ ਗਾਵੈ, ਸਹਿਜੇ ਭਗਤ ਕਰਾਵਣਿਆ। ਇਸ ਕਾਇਆ ਅੰਦਰ ਵਸਤ ਅਸੰਖਾ, ਗੁਰਮੁਖ ਸਾਚ ਮਿਲੇ ਤਾਂ ਵੇਖਾਂ। ਨੌ ਦਰਵਾਜੇ ਦਸਵਾਂ ਮੁਕਤਾ, ਅਨਹਦ ਸ਼ਬਦ ਬਜਾਵਣਿਆ। ਨੌ ਦਰਵਾਜੇ ਦਸਵਾਂ ਮੁਕਤਾ, ਅਨਹਦ ਸ਼ਬਦ ਵਜਾਵਣਿਆ। ਮਹਾਰਾਜ ਸਮਝਾ ਰਹੇ ਹਨ, ਇਸ ਸਰੀਰ ਦੀ ਖੋਜ ਕਰੋ। ਸਰੀਰ ਦੇ ਅੰਦਰ ਮਨ ਹੈ, ਇਹ ਤਨ ਔਰ ਮਨ, ਇਹਨਾਂ ਦੀ ਖੋਜ ਕਰੋ ਤਾਂ ਤੁਹਾਨੂੰ ਨਾਮ ਮਿਲੂਗਾ, ਸ਼ਬਦ ਮਿਲੂਗਾ। ਦੁਨੀਆ ਦੇ ਅੰਦਰ ਬਾਹਰ ਕਿਤੇ ਨਾਮ ਨਹੀਂ ਹੈ, ਸ਼ਬਦ ਨਹੀਂ ਹੈ, ਕੋਈ ਬਾਣੀ ਨਹੀਂ ਹੈ। ਬਾਣੀ ਸਿਰਫ ਸਰੀਰ ਦੇ ਅੰਦਰ ਹੈ, ਸ਼ਬਦ ਸਰੀਰ ਦੇ ਅੰਦਰ ਹੈ, ਨਾਮ ਸਰੀਰ ਦੇ ਅੰਦਰ ਹੈ, ਮਨ ਦੇ ਅੰਦਰ ਹੈ। ਤਨ ਮਨ ਖੋਜੇ ਤਾਂ ਨਾਉ ਪਾਏ। ਤਨ ਮਨ ਨੂੰ ਖੋਜਾਂਗੇ ਤਾਂ ਸਾਨੂੰ ਨਾਉ ਮਿਲੂਗਾ, ਨਾਮ ਸ਼ਬਦ ਧੁਨ ਬਾਣੀ ਮਿਲੂਗੀ। ਧਾਵਤ ਰਾਖੇ ਠਾਕ ਰਹਾਏ। ਧਾਵਤ ਦਾ ਮਤਲਬ ਭੱਜੇ ਜਾਂਦੇ ਮਨ ਨੂੰ ਠਾਕ ਕੇ, ਰੋਕ ਕੇ ਰੱਖੋ। ਧਾਵਤ ਰਾਖੇ ਠਾਕ ਰਹਾਏ, ਇਸ ਮਨ ਨੂੰ ਰੋਕੋ, ਮਨ ਦੇ ਅੰਦਰ ਖੋਜ ਕਰੋ। ਗੁਰ ਕੀ ਬਾਣੀ ਅਨਦਿਨ ਗਾਵੈ, ਸਹਿਜੇ ਭਗਤ ਕਰਾਵਣਿਆ। ਆਪਣੇ ਗੁਰੂ ਦੀ ਬਾਣੀ ਨੂੰ ਅਨਦਿਨ ਦਿਨ ਰਾਤ ਗਾਵੇ ਤਾਂ ਉਹ ਸਹਿਜੇ ਭਗਤ ਕਰਾਵਣਿਆ, ਉਸ ਦੀ ਸਹਿਜ ਨਾਲ ਹੀ ਭਗਤੀ ਹੋ ਜਾਂਦੀ ਹੈ। ਸਹਿਜੇ ਭਗਤ ਕਰਾਵਣਿਆ। ਇਸ ਕਾਇਆ ਅੰਦਰ ਵਸਤ ਅਸੰਖਾ। ਬਾਰ-ਬਾਰ ਫਿਰ ਉਹੀ ਗੱਲ ਹੋ ਜਾਂਦੀ ਹੈ। ਤਨ ਮਨ ਖੋਜੇ ਤਾਂ ਨਾਉ ਪਾਏ, ਇਸ ਕਾਇਆ ਅੰਦਰ ਵਸਤ ਅਸੰਖਾ। ਫਿਰ ਇਹ ਮਤਲਬ ਕਿ ਸਰੀਰ ਦੀ ਗੱਲ ਕਰ ਰਹੇ ਹਨ ਇਹ ਸ਼ਬਦ ਦੇ ਅੰਦਰ। ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਾਰੀ ਹੀ ਸਰੀਰ ਦੇ ਅੰਦਰ ਸ਼ਬਦ ਨਾਮ ਦੀ ਗੱਲ ਹੈ। ਇਸ ਕਾਇਆ ਅੰਦਰ ਵਸਤ ਅਸੰਖਾ। ਇਹ ਪੰਜ ਛੇ ਫੁੱਟ ਦਾ ਸਰੀਰ ਨਹੀਂ ਹੈ, ਇਸ ਦੇ ਅੰਦਰ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ, ਖੰਡ, ਬ੍ਰਹਿਮੰਡ, ਆਕਾਸ਼, ਪਤਾਲ, ਸਾਰੇ ਜਿੰਨੇ ਬਾਹਰ ਦਿਖਦੇ ਹਨ ਉਦੋਂ ਜ਼ਿਆਦਾ ਇਸ ਸਰੀਰ ਦੇ ਅੰਦਰ ਹਨ। ਇਸ ਕਾਇਆ ਅੰਦਰ ਵਸਤ ਅਸੰਖਾ, ਗੁਰਮੁਖ ਸਾਥ ਮਿਲੇ ਤਾਂ ਵੇਖਾਂ। ਕੋਈ ਗੁਰਮੁਖ ਮਿਲ ਜਾਏ, ਸਾਨੂੰ ਸਮਝਾ ਦੇਵੇ, ਦੱਸ ਦੇਵੇ, ਤਾਂ ਸਾਨੂੰ ਇਹ ਸਾਰੀਆਂ ਚੀਜ਼ਾਂ ਮਿਲ ਸਕਦੀਆਂ ਹਨ, ਦਿਖ ਸਕਦੀਆਂ ਹਨ। ਨੌ ਦਰਵਾਜ਼ੇ ਦਸਵੇਂ ਮੁਕਤਾ। ਇਹ ਸਰੀਰ ਦੇ ਨੌ ਦਰਵਾਜ਼ੇ ਤੇ ਦਸਵਾਂ ਜਿਹੜਾ ਦਰਵਾਜ਼ਾ ਮੁਕਤ ਹੈ। ਅੱਖਾਂ, ਨੱਕ, ਕੰਨ, ਲੈਟਰਿਨ, ਬਾਥਰੂਮ, ਜੋ ਇਹ ਨੌ ਦਰਵਾਜ਼ੇ ਦਿਖਦੇ ਹਨ ਤੇ ਦਸਵਾਂ ਮੁਕਤਾ ਹੈ। ਉਹ ਮੁਕਤਾ ਦਰਵਾਜ਼ਾ ਜਿਹੜਾ ਹੈ, ਉੱਥੇ ਦੀ ਨਿਸ਼ਾਨੀ ਕੀ ਹੈ? ਅਨਹਦ ਸ਼ਬਦ ਵਜਾਵਣਿਆ। ਉੱਥੇ ਅਨਹਦ ਸ਼ਬਦ ਵੱਜ ਰਿਹਾ ਹੈ। ਕਿਤੇ ਮਹਾਰਾਜ ਨੇ ਅਨਹੱਤ ਲਿਖਿਆ ਹੋਇਆ ਹੈ, ਇੱਥੇ ਮਹਾਰਾਜ ਨੇ ਅਨਹਦ ਲਿਖਿਆ ਹੋਇਆ। ਅਨਹਦ ਦਾ ਮਤਲਬ ਜਿਹਦੀ ਕੋਈ ਹੱਦ ਨਹੀਂ। ਅਨਹੱਤ ਦਾ ਮਤਲਬ ਅਨਹੱਤ, ਜਿਹਦਾ ਕੋਈ ਵਜਾਉਣ ਦਾ ਸਿਸਟਮ ਨਹੀਂ ਹੈ, ਆਪਣੇ ਆਪ ਵੱਜ ਰਿਹਾ ਹੈ। ਸੋ ਇਸ ਕਰਕੇ ਇਸ ਬਾਣੀ ਨੂੰ ਸੋਚੋ, ਸਮਝੋ, ਪੜ੍ਹੋ ਤੇ ਵਿਚਾਰ ਕਰੋ। ਇਹ ਬਹੁਤ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਇਹ ਸਾਰਾ ਹੀ ਪੜ੍ਹਨ ਦਾ ਤੇ ਵਿਚਾਰ ਕਰਨ ਦਾ ਵਿਸ਼ਾ ਹੈ। ਮਹਾਰਾਜ ਨੇ ਕਈ ਜਗ੍ਹਾ ਲਿਖਿਆ ਹੈ ਵੀ ਪੜ੍ਹਨੇ ਪੜ੍ਹਾਉਣੇ ਨਾਲ, ਵੇਦ ਸ਼ਾਸਤਰ ਗ੍ਰੰਥ, ਵੇਦ ਸ਼ਾਸਤਰ ਪੜ੍ਹਨ ਨਾਲ ਕੁਛ ਨਹੀਂ ਮਿਲਣਾ, ਉਹਨਾਂ ਦੇ ਉੱਤੇ ਅਮਲ ਕਰਨਾ ਹੈ। ਅਮਲ ਕਰੋ। ਸਤਿਨਾਮ ਸ੍ਰੀ ਵਾਹਿਗੁਰੂ।